ਘਰ ਆਇਆ ਫਿਰ ਮੇਰਾ ਸੋਹੇ ਬੰਕ ਦਵਾਰ सगਲਾ ਪਨ ਹਰਾ ਧਰ ਆਇ ਠਾਕੁਰ ਮਿਲੈ ਪੈ ਜੁ ਰਹੀ ਬੁਲ ਸ਼ਰਮਾਂਦੀ ਨਾਥਿ ਅਨਾਥਾ ਬਾਨ ਤੁਰਾਂ ਦੇ ਪਰਮ ਸਨਮਾਨਯੋ ਤਨ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਚੁਰ ਬੈਠੇ ਆਂ ਕਾਲੇ ਜੇ ਤੂੰ ਮੈਂ ਕੀਰਤਨ ਪਰਧਾਨਾ ਗੁਰਮਖ ਜਪੀਏ ਲਾਏ ਤਿਹਾਨਾ ਕੀਰਤਨ ਸਰਵਨ ਕਰ ਰਹੇ ਸਿ ਆਓ ਕੋਈ ਵੀ ਰਸਨਾ ਵਾਂਝੀ ਨਾ ਜਾਏ ਸਤਿਗੁਰਾਂ ਜੀ ਨੂੰ ਸਿਰ ਝੁਕਾ ਕੇ ਪਿਆਰ ਤੇ ਸਤਕਾਰ ਨਾਲ ਆਖੋ ਜੀ ਵਾਹੇ ਗੁਰਜੀਕਾ ਖਾਲਸਾ ਵਾਹੇ ਗੁਰਜੀਕੀ ਫਤਹਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਬੜਾ ਬਡੀਆਂ ਖੁਸ਼ੀਆਂ ਨੇ ਪਾਤਸ਼ਾਹੀਆਂ ਮਿਲ ਜਾਂਦੀਆਂ ਨੇ ਜਦੋਂ ਮੇਰਾ ਗੁਰੂ ਤੁਠਾ ਮਿਹਰ ਦੀ ਨਜ਼ਰ ਕਰ ਦਿੰਦਾ ਆਓ ਆਪਾਂ ਥੋੜੀ ਜੀ ਵਿਚਾਰ ਕਰਾਂਗੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੁਝ ਦਿਨਾਂ ਤੋਂ ਲੈ ਕੇ ਸਹਿਜ ਪਾਠ ਆਰੰਭ ਹੋਏ ਸੀ ਪਰਿਵਾਰ ਨੇ ਸਹਿਜ ਪਾਠ ਬਾਣੀ ਪੜ੍ਹੀ ਹੈ ਪਰ ਵੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਦੋਂ ਸਾਡੇ ਘਰੇ ਆਉਂਦੇ ਨੇ ਸਾਡੇ ਬੜੇ ਵੱਡੇ ਭਾਗ ਨੇ ਧੰਨ ਧੰਨ ਹਮਾਰੇ ਭਾਗ ਘਰ ਆਇਆ ਫਿਰ ਮੇਰਾ ਕੀ ਮੈਂ ਵੱਡਿਆਂ ਭਾਗਾਂ ਵਾਲਾ ਕਿ ਗੁਰੂ ਮੇਰੇ ਘਰ ਆਇਆ ਸੋਹੇ ਬੰਕ ਦਵਾਰ ਸਗਲਾ ਬਨ ਹਰਾ ਮੈਂ ਬਾਪ ਕਰ ਕਰਕੇ ਮੇਰਾ ਜਿਹੜਾ ਮਨ ਸੇ ਅੰਦਰ ਸੀ ਉਹ ਸੁੱਕ ਚੁੱਕਾ ਸੀ ਜਦੋਂ ਗੁਰੂ ਨੇ ਬਵਾਰਕ ਚਰਨ ਪਾਏ ਮੇਰਾ ਮਨ ਫਿਰ ਹਰਿਆ ਹੋ ਗੀ ਗੁਰੂ ਮੇਰੇ ਹਿਰਦੇ ਚ ਨਿਵਾਸ ਕਰ ਗਿਆ ਮੇਰੇ ਘਰੇ ਆਇਆ ਆਓ ਦਾਸ ਦੀ ਇਹ ਇੱਛਾ ਹੁੰਦੀ ਹੈ ਕਿ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਆਏ ਹਾਂ ਤੇ ਉਸ ਪਰਮਾਤਮਾ ਵਾਹਿਗੁਰੂ ਦੀ ਸਿਖਤ ਜਿੰਨੀ ਵੀ ਹੋ ਸਕੇ ਉਨੀ ਜਰੂਰ ਕਰਿਆ ਕਰੀਏ ਪਰ ਆਓ ਸਭ ਤੋਂ ਪਹਿਲਾਂ ਸਿਮਰਨ ਚ ਸਾਂਝ ਪਾਓ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ ਕਿਉਂਕਿ ਅਸੀਂ ਇਕੱਲੇ ਬੈਠ ਕੇ ਸਿਮਰਨ ਕਰਦੇ ਵਾਹਿਗੁਰੂ ਜਪਦੇ ਆ ਤਾਂ ਇੱਕ ਆਵਾਜ਼ ਸਾਡੇ ਕੰਨਾਂ 'ਚ ਪੈਂਦੀ ਆ ਜਦੋਂ ਸੰਗਤ ਰੂਪ 'ਚ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਆ ਜਿੰਨੇ ਵੀ ਪੁਰਾਣੀ ਬੈਠੇ ਹੋਣ ਉਹਨਾਂ ਸਾਰਿਆਂ ਦੀ ਆਵਾਜ਼ ਮਿਲ ਕੇ ਸਾਡੇ ਕੰਨਾਂ 'ਚ ਪੈਂਦੀ ਆ ਤੇ ਸਾਨੂੰ ਫਲ ਉਹਨਾਂ ਜਾਦਾ ਮਿਲੇਗਾ ਆਓ ਜਿੰਨਾ ਵੀ ਸਮਾਂ ਆਪਾਂ ਸਤੁਰਾਂ ਦੀ ਦਿੱਸਕਤ ਕਰਾਂਗੇ ਆਉ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ ਸਿਮਰਨ ਚ ਸੰਝ ਪਾਓ ਆਖੋ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਸਤ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾ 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 ਗੁਰੂ ਵਾਹ ਗੁਰੂ ਵਾਹ ਵਾਹ ਤਿਆੰਕ ਸੰਗਤਾਂ ਸ੍ਰੀ ਆਨੰਦਪੁਰ ਸਾਹਿਬ ਦਰਸ਼ਨ ਦੇ ਗਾਰੇ ਕਰਨ ਜਾਂਦੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਕੁਝ ਸੰਗਤਾਂ ਜੇੜੀ ਚ ਬੈਠ ਕੇ ਸਤਲੁ ਦਰਿਆ ਨੂੰ ਪਾਰ ਕਰਕੇ ਆਉਂਦੀਆਂ ਨੇ ਉਹ ਸੰਗਤਾਂ ਜਦੋਂ ਬੇੜੀ 'ਚ ਬੈਠdੀਆਂ ਨੇ ਤੇ ਸ਼ਬਦ ਪੜ੍ਹdੀਆਂ ਨੇ ਪ੍ਰਭ ਕੀਜੇ ਕਿਰਪਾ ਨਿਧਾਨ ਹਮ ਹਰ ਗੁਣ ਗਾਵẽਗੇ ਹਾਉ ਤੁੰਬਰੀ ਕਰੋ ਨਿਤ ਆਸ ਪ੍ਰਭ ਮਹ ਕਬ ਗੱਲ ਲਾਵੇਂਗੇ हे ਪਰਮਾਤਮਾ ਸਾਨੂੰ ਗੱਲ ਨਾਲ ਕਦੋਂ ਲਾਵੇਂਗਾ ਮੈਂ ਇੰਨੇ ਪਾਪ ਕੀਤੇ ਨੇ ਮੈਂ ਬਖਸ਼ਣ ਯੋਗ ਨਹੀਂ ਪਰ ਅੱਜ ਤੇਰੀ ਸ਼ਰਨ ਆ ਗਿਆ ਕਿਰਪਾ ਕਰਕੇ ਮੈਨੂੰ ਰੱਖ ਲੈ ਕਿਰਪਾ ਕਰਕੇ ਮੇਰੇ ਸਾਰੇ ਪਾਪ ਮਾਫ ਕਰ ਦੇ ਅਸੀਂ ਅੰਮ੍ਰਿਤ ਵਚਨ ਪੜ੍ਹਦੇ ਹਾਂ ਜੈਸਾ ਬਾਲਕ ਭਾਏ ਸੁਭਾਈ ਲਖ ਅਪਰਾਧ ਕੁਮਾਵੇ ਕਰ ਉਪਦੇਸ਼ ਛਿੜ ਗਏ ਬਹੁ ਭਾਗੀ ਬਹੁ ਪਿਤਾ ਗੱਲ ਲਾਵੇ ਪਿਛਲੇ ਅਪਕਨ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ ਕਹਣ ਲੱਗੇ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਜਾਈਦਾ ਤੇ ਗੁਰੂ ਜਿਹੜੇ ਪਿਛਲੇ ਪਾਪ ਨੇ ਮਾੜੇ ਕਰਮ ਨੇ ਸਾਡੇ ਖਤਮ ਕਰ ਦਿੰਦਾ ਉਹ ਸੰਗਤਾਂ ਪੜ੍ਹਦੀਆਂ ਨੇ ਪ੍ਰਭ ਕੀ ਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮਹੇ ਕਬ ਗੱਲ ਲਾਵਾਂਗੇ ਕਿ ਮੈਨੂੰ ਗੱਲ ਨਾਲ ਕਦੋਂ ਲਾਓਗੇ ਅਸੀਂ ਤੁਹਾਡੇ ਚਰਨਾਂ 'ਚ ਆਉਨੇ ਆਂ ਕਿਰਪਾ ਕਰਕੇ ਸਾਨੂੰ ਗੱਲ ਨਾਲ ਲਾ ਲਓ ਤੇ ਜਿਹੜੀ 베ੜੀ 'ਚ ਬੈਠ ਕੇ ਜਾਂਦੇ ਨੇ ਉਹ 베ੜੀ ਦਾ ਮਲਾ ਸਜਦਾ ਹੈ ਸਜਦੇ ਦੇ ਕੰਨਾਂ 'ਚ ਇਹ ਰੋਜ਼ ਆਵਾਜ਼ ਪੈਂਦੀ ਹੈ ਪਰ ਅੱਜ ਰਿਹਾ ਨਾ ਗਿਆ ਪੁੱਛ ਲਿਆ ਕਹਨ ਲੱਗਾ ਸੰਗਤਾਂ ਨੂੰ ਮੈਂ ਇੱਕ ਬੇਨਤੀ ਕਰਦਾ ਤੁਸੀਂ ਕਹਿੰਦੇ ਜੇ ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ ਆਉ ਤੁਮਰੀ ਕਰੋ ਨਿਤ ਆਸ ਪ੍ਰਭ ਮਹੇ ਕਬ ਗੱਲ ਲਾਵਾਂਗੇ ਬੜੇ ਗੁਰੂ ਆਏ ਕਿਸੇ ਨੇ ਆਪਣੇ ਅਖੜਾਵਾਂ ਨਾਲ ਲਾ ਲਿਆ ਕਿਸੇ ਨੇ ਆਪਣੇ ਕੱਪੜਿਆਂ ਨਾਲ ਲਾ ਲਿਆ ਕਿਸੇ ਨੇ ਆਪਣੀਆਂ ਮੰਝੀਆਂ ਨਾਲ ਲਾ ਲਿਆ ਪਰ ਇਹ ਕੈਸਾ ਗੁਰੂ ਹੈ ਜਿਹੜਾ ਗੱਲ ਨਾਲ ਲਾ ਲੈਂਦਾ ਕਹਿਣ ਲੱਗੇ ਸੈਦਿਆ ਤੂੰ ਉਹਨਾਂ ਦਾ ਧਿਆਨ ਧਰ ਤੇ ਉਹਨਾਂ ਨੂੰ ਯਾਦ ਕਰ ਤੈਨੂੰ ਜਾਣ ਦੀ ਲੋੜ ਨਹੀਂ ਗੁਰੂ ਇੱਥੇ ਆਵੇਗਾ ਅਸੀਂ ਅੰਮ੍ਰਿਤ ਵਚਨ ਪੜ੍ਹਦੇ ਹਾਂ ਕਤ ਜਾਈਏ ਰੇ ਕਰ ਲਾਗੋ ਰੰਗ ਉਹਾਂ ਤੌ ਜਾਈਏ ਜੋ ਇਹੀਂ ਆ ਨਾ ਹੋਈ ਕਹਨ ਲੱਗੇ ਉਥੇ ਤਾਂ ਜਾਓ ਜਦੋਂ ਇੱਥੇ ਨਹੀਂ ਗੁਰੂ ਤੇ ਉਹ ਕਹਨ ਲੱਗੇ ਕਿ ਗੁਰੂ ਤੈਨੂੰ ਆਣ ਕੇ ਮਿਲੇਗਾ ਪਰ ਅੰਦਰ ਟਿਕਾ ਨਾ ਹੋਇਆ ਕੀ ਪਤਾ ਗੁਰੂ ਆਵੇ ਕਿ ਨਾ ਆਵੇ ਪਰ ਰੋਜ਼ ਆਵਾਜ਼ਾਂ ਜਰੂਰ ਮਾਰਦਾ ਇੱਕ ਦਿਨ ਉਹ ਕਰਮ ਜਾਗ ਗਿਆ ਪੁਰਬ ਕਰਮ ਅੰਪੁਰਿ ਜਾ ਪ੍ਰਗਟੇ ਭੇਟਿਓ ਪੁਰਖ ਰਸਿਕ ਬਹਿਰਾਗੀ ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੇ ਜਦੋਂ ਗੁਰੂ ਘਰੇ ਆਉਂਦਾ ਜਨਮਾਂ ਜਪ ਮੰਤਰਾਂ ਦੀ ਜਿਹੜੇ ਮਾਰੇ ਕਰਮ ਨੇ ਉਨ੍ਹਾਂ ਦੇ ਵਿੱਚੋਂ ਇੱਕ ਚੰਗਾ ਕਰਮ ਕੀਤਾ ਹੋਵੇ ਤੇ ਉਹ ਜਾਗ ਪੈਂਦਾ ਤੇ ਤਾਂ ਗੁਰੂ ਸਾਡੇ ਘਰੇ ਆਉਂਦਾ ਪਰ ਅੱਜ ਪਤਾ ਲੱਗਾ ਕਿ